ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਸਾਬਕਾ ਮੁੱਖ ਮੰਤਰੀ Captan Amrinder singh ਨੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਕਿਹਾ ਸੀ ਕਿ ਮੈਂ ਪੰਜਾਬ ਦੇ ਵਿੱਚੋਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਨਸ਼ਾ ਖਤਮ ਕਰ ਦਿਆਂਗਾ ਤੇ ਕਿਸਾਨਾਂ ਦਾ ਕਰਜ਼ਾ ਵੀ ਮਾਫ ਕੀਤਾ ਜਾਵੇਗਾ। ਨਾ ਤੇ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ, ਨਾ ਨਸ਼ਾ ਬੰਦ ਹੋਇਆ Captan Amrinder singh ਦੀ ਸਰਕਾਰ ਦੇ ਵਿੱਚ। Captan Amrinder singh ਦੀ ਸਰਕਾਰ ਦੇ ਵਿੱਚ ਖੂਬ ਚਿੱਟੇ ਦਾ ਨਸ਼ਾ ਵਿਕਿਆ ਤੇ ਹਜ਼ਾਰਾਂ ਨੌਜਵਾਨ ਮੌਤ ਦੀ ਭੇਟ ਚੜ੍ਹ ਗਏ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਇਹੀ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਲੋਕਾਂ ਨੇ ਪੰਜਾਬ ਦੀਆਂ ਮਾਵਾਂ, ਪੰਜਾਬ ਦੀਆਂ ਭੈਣਾਂ ਦੀਆਂ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਦੇ ਰੰਗ ਚਿੱਟੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਵਾਸਤੇ ਕੋਈ ਮਾਫੀਨਾਮਾ ਨਹੀਂ, ਉਹਨਾਂ ਨੂੰ ਕਾਨੂੰਨ ਬਣਦੀ ਸਜ਼ਾ ਦੇਵੇਗਾ। ਲੇਕਿਨ Captan Amrinder singh ਨੇ ਚੋਣ ਜਿੱਤੀ, ਮੁੱਖ ਮੰਤਰੀ ਬਣੇ, ਲੇਕਿਨ ਆਪਣੇ ਮਹਿਲ ਦੇ ਵਿੱਚ ਹੀ ਬੈਠੇ ਰਹੇ ਤੇ ਬਾਅਦ ਵਿੱਚ ਜਦੋਂ ਇੱਕ ਸੌ ਗਿਆਰਾਂ ਦਿਨ ਰਹਿ ਗਏ, ਅਸਤੀਫਾ ਦੇ ਦਿੱਤਾ ਅਤੇ ਭਾਰਤੀ ਜਨਤਾ ਪਾਰਟੀ ਵਿੱਚ ਜਾ ਮਿਲੇ। Captan Amrinder singh ਨੇ ਉਹਨਾਂ ਦਿਨਾਂ ਦੇ ਵਿੱਚ ਜੇਕਰ ਕਾਰਵਾਈ ਕੀਤੀ ਹੁੰਦੀ Bikram Majithia ਤੇ, ਜਿਹੜੀ ਕਾਰਵਾਈ ਚਰਨਜੀਤ ਸਿੰਘ ਚੰਨੀ ਵੱਲੋਂ ਕੀਤੀ ਗਈ ਜਦੋਂ ਉਹ ਇੱਕ ਸੌ ਗਿਆਰਾਂ ਦਿਨ ਵਾਸਤੇ ਐਜ਼ ਏ ਪੰਜਾਬ ਦੇ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਬਣੇ ਸੀ, ਤੇ ਲੋਕਾਂ ਨੇ ਜਿਹੜਾ ਪ੍ਰਸ਼ੰਸਾ ਕਰਨੀ ਸੀ, ਲੋਕਾਂ ਨੇ ਸ਼ਲਾਘਾ ਕਰਨੀ ਸੀ Captan Amrinder singh ਦੀ, ਲੇਕਿਨ ਉਹ Bikram Majithia ਨਹੀਂ ਕਹਿੰਦੇ, ਉਹ Bikram Majithia ਸਾਹਿਬ ਕਹਿੰਦੇ ਨੇ। ਫਿਰ ਦੂਸਰੇ ਪਾਸੇ ਮਨਿੰਦਰ ਸਿੰਘ ਮੰਨਾ ਨੇ ਵੀ ਕਿਹਾ ਸੀ ਕਿ Captan Amrinder singh ਨੇ ਇਸ ਕਰਕੇ ਕਾਰਵਾਈ ਨਹੀਂ ਕੀਤੀ ਕਿਉਂਕਿ ਸਤਿਆਜੀਤ ਜਿਹੜੇ ਮਜੀਠੀਆ ਨੇ ਉਹ Captan Amrinder singh ਦੇ ਖਾਸਮ ਖਾਸ ਨੇ, ਪੱਕੇ ਦੋਸਤ ਨੇ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਦੋਸਤ ਦੇ ਬੇਟੇ ਉੱਤੇ ਕਾਰਵਾਈ ਕਰ ਨਹੀਂ ਸਕਦਾ, ਹਾਲਾਂਕਿ ਫਾਈਲਾਂ ਇਹਨਾਂ ਦੀਆਂ ਮੇਰੇ ਕੋਲ ਨੇ। ਲੇਕਿਨ ਇੱਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਹੀ ਉਹ ਫਾਈਲਾਂ ਪੁੱਟੀਆਂ ਤੇ ਪੰਜਾਬ ਦੇ ਵਿੱਚ ਹਲਚਲ ਮਚ ਗਈ, ਖਾਸ ਕਰਕੇ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਹੋਣਾਂ ਵੱਲੋਂ ਰੱਜ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਸਿਆ ਗਿਆ ਕਿ Bikram Majithia ਦੇ ਨਾਲ ਧੱਕਾ ਕੀਤਾ ਗਿਆ ਹੈ। ਤੁਸੀਂ ਪੁਰਾਣੀਆਂ ਵੀਡੀਓ Captan Amrinder singh ਦੀਆਂ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਦੀਆਂ, ਚਰਨਜੀਤ ਸਿੰਘ ਚੰਨੀ ਦੀਆਂ ਦੇਖ ਸਕਦੇ ਹੋ, ਜਿੱਥੇ ਇਹਨਾਂ ਨੇ ਰੱਜ ਕੇ ਕੋਸਿਆ ਸੀ, ਭੰਡਿਆ ਸੀ, Bikram Majithia ਨੂੰ ਕਿਹਾ ਸੀ ਕਿ ਇਹ ਚਿੱਟੇ ਦਾ ਵਪਾਰੀ ਹੈ, ਇਹ ਡਰੱਗ ਦਾ ਸੁਦਾਗਰ ਹੈ। ਲੇਕਿਨ ਹੁਣ ਉੱਤੇ ਪਰਦਾ ਕਿਉਂ ਪਾ ਰਹੇ ਨੇ? ਇੱਧਰ ਅੱਜ Captan Amrinder singh ਦਾ ਬਿਆਨ ਆਇਆ ਹੈ Bikram Majithia ਦੇ ਹੱਕ ਵਿੱਚ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ Bikram Majithia ਤੇ Bikram Majithia ਦੇ ਪਰਿਵਾਰ ਨਾਲ। ਇਹ ਉਹੀ Captan Amrinder singh ਹੈ ਜਿਹੜਾ ਕਹਿੰਦਾ ਸੀ ਕਿ ਨਸ਼ੇ ਦੇ ਸੁਦਾਗਰ Bikram Majithia ਅਤੇ ਸੁਖਬੀਰ ਸਿੰਘ ਬਾਦਲ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ, ਲੇਕਿਨ ਇਹ ਅੰਦਰੋਂ ਅੰਦਰੀ ਇੱਕੋ ਨੇ, ਯਾਨੀ ਕਿ ਸਿਆਸਤ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ।
ਸਿਆਸਤ ਦੇ ਨਾਮ ਤੇ ਢੋਂਗ ਕੀਤਾ ਜਾ ਰਿਹਾ ਹੈ। ਇਹ ਕੋਈ ਸਮਾਜ ਸੇਵੀ ਨਹੀਂ, ਇਹ ਕੋਈ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਦੇ, ਲੇਕਿਨ ਇਹ ਅੰਦਰੋਂ ਅੰਦਰੀ ਇੱਕ ਦੂਜੇ ਨਾਲ ਮਿਲੇ ਹੁੰਦੇ ਨੇ। ਅੱਜ ਇੱਕ ਠੋਕ ਕੇ ਬਿਆਨ ਦਿੱਤਾ ਹੈ Captan Amrinder singh ਨੇ ਕਿ ਮੈਂ ਨਿਖੇਧੀ ਕਰਦਾ ਹਾਂ ਜਿਹੜੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਰਵਾਈ ਗਈ ਹੈ Bikram Majithia ਤੇ। Bikram Majithia ਨਿਰਦੋਸ਼ ਹੈ, ਉਹ ਦੋਸ਼ੀ ਨਹੀਂ। ਉਸ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਵੀ ਕਲੀਨ ਚਿੱਟ ਮਿਲੀ ਹੋਈ ਹੈ, ਉਸ ਨੂੰ ਭਾਰਤੀ ਮਾਨਯੋਗ ਸੁਪਰੀਮ ਕੋਰਟ ਅਦਾਲਤ ਵੱਲੋਂ ਵੀ ਜਿਹੜੀ ਹੈ ਹਰੀ ਝੰਡੀ ਮਿਲੀ ਹੋਈ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਸ਼ਬਦੀ ਹਮਲਾ ਕਰ ਦਿੱਤਾ ਹੈ Captan Amrinder singh ਨੇ। ਉਹੀ ਇਹ Captan Amrinder singh ਹੈ ਜਿਹੜਾ ਕਹਿੰਦਾ ਸੀ ਕਿ ਇਸ ਕਮੇਡੀਅਨ ਦੇ ਕੋਲੋਂ ਪੰਜਾਬ ਨਹੀਂ ਸਾਂਭਿਆ ਜਾਵੇਗਾ, ਇਹ ਪੰਜਾਬ ਦੇ ਅਖਲਾਕੀ ਹੱਕਾਂ ਦੀ ਗੱਲ ਨਹੀਂ ਕਰ ਸਕਦਾ, ਇਹ ਮੁੱਖ ਮੰਤਰੀ ਨਹੀਂ ਬਣੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਣੇ ਵੀ ਸਾਢੇ ਤਿੰਨ ਸਾਲ ਵੀ ਹੋ ਗਏ ਨੇ ਤੇ ਦੂਸਰੇ ਪਾਸੇ ਉਹਨਾਂ ਨੇ ਜਿਹੜੀ ਗੱਲ ਕਹੀ ਸੀ ਕਿ ਡਰੱਗ ਤਸਕਰ, ਡਰੱਗ ਸਮਗਲਰਸ ਉਹ ਆਉਣ ਵਾਲੇ ਦਿਨੇ ਦਿਨਾਂ ਦੇ ਵਿੱਚ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਹੋਣਗੇ, ਉਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਕੇ ਵਿਖਾਇਆ। ਲੇਕਿਨ Captan Amrinder singh ਹੱਕ।